ਸਤਿ ਸ਼੍ਰੀ ਅਕਾਲ ਦੋਸਤੋ, ਤਾਂ ਅੱਜ ਮੈਂ ਤੁਹਾਨੂੰ ਬੜੀ ਕਮਾਲ ਦੀ ਥਾਂ ਤੇ ਲੈ ਕੇ ਆਈ ਆ। ਆਹ ਰੋਡ ਹੈ, ਇੱਧਰ ਮੇਰੇ ਪਿੱਛੇ ਵਾਲੀ ਸਾਈਡ ਤੇ ਰੋਡ ਤੇ ਸਾਹਮਣੇ ਤੁਹਾਨੂੰ ਦਿਖਣਗੀਆਂ sewiya. ਆ ਜਿਹੜੀ ਨਿਊਡਲਾਂ ਤੇ ਪੈਸੇ ਫੂਕਦੇ ਆ ਅਸੀਂ, ਮੈਦੇ ਵਾਲੀਆਂ ਖਾਂਦੇ ਆ ਤੇ ਉਹ ਸਰੀਰ ਵੀ ਖਰਾਬ ਕਰਦੀਆਂ, ਤੇ ਆ sewiya ਬਿਲਕੁਲ ਘਰ ਦੀਆਂ ਵੱਟੀਆਂ ਹੋਈਆਂ ਨੇ। ਉਹ ਦੇਖੋ ਤੁਸੀਂ ਐਂਡ ਤੱਕ ਨਾ, ਤੁਹਾਨੂੰ ਮੈਂ ਦਿਖਾਵਾਂ।
ਵੀ ਧੁਰ ਤੱਕ ਤੁਹਾਡੀ ਜਿੰਨੀ ਨਿਗਾਹ ਜਾਊਗੀ ਤੇ sewiya ਦੀ ਹੀ ਸਟਾਲ ਲੱਗੀ ਹੋਈ ਹੈ। ਇੱਥੇ ਪਰਿਵਾਰ ਨੇ ਜਿਹੜੇ ਬਹੁਤ ਪੁਰਾਣੇ ਸਮੇਂ ਤੋਂ sewiya ਦਾ ਕੰਮ ਕਰ ਰਹੇ ਨੇ। ਮੈਂ ਕਈਆਂ ਨਾਲ ਗੱਲ ਕੀਤੀ, ਉਹਨਾਂ ਨੇ ਦੱਸਿਆ ਵੀ ਬਾਰਾਂ ਤੇਰਾਂ ਸਾਲ ਸਾਨੂੰ ਹੋ ਗਏ sewiya ਦਾ ਕੰਮ ਕਰਦਿਆਂ। ਤੇ ਤੁਸੀਂ ਦੇਖੀਆਂ ਵੀ ਆਟੇ ਵਾਲੀਆਂ ਵੀ, ਸੂਜੀ ਤੇ ਮੈਦੇ ਵਾਲੀਆਂ ਵੀ ਨੇਗੀਆਂ। ਤੇ ਇਹਨੂੰ ਤਾਂ ਚਾਹੇ ਤੁਸੀਂ ਜਿਵੇਂ ਮਰਜ਼ੀ ਬਣਾ ਲਓ, ਹਨਾ। ਪਹਿਲਾਂ ਬੀਬੀਆਂ ਘਰੇ ਬਣਾਉਂਦੀਆਂ ਹੁੰਦੀਆਂ ਸੀਗੀਆਂ sewiya, ਪਰ ਹੁਣ ਤਾਂ ਕਿਸੇ ਕੋਲ ਟਾਈਮ ਰਿਹਾ ਨਹੀਂ, ਹੁਣ ਤਾਂ ਅਸੀਂ ਬਾਹਰੋਂ ਲੈ ਕੇ ਹੀ ਖਾਂਦੇ ਆਂਗੇ, ਮਸ਼ੀਨੀ ਬਣੀਆਂ ਹੋਈਆਂ sewiya. ਤੇ ਆਹ ਤੁਸੀਂ ਵੇਖੋ ਵੀ ਐਡੀ ਸੇਵੀਂ ਵੀ ਦੇਖਣ 'ਚ ਨਾ ਬਹੁਤ ਮੋਟੀ ਲੱਗਦੀ ਹੈਗੀ। ਤੁਸੀਂ ਵੀਡੀਓ 'ਚ ਦੇਖੋਗੇ ਸੇਵੀਂ ਵੀ ਮੋਟੀ ਹੈ ਇਹ। ਤੇ ਮੈਂ ਇੰਨੀਆਂ ਲੰਮੀਆਂ sewiya ਦੇਖ ਕੇ ਹੈਰਾਨ ਹੋ ਗਈ ਵੀ ਐਡੀਆਂ ਲੰਮੀਆਂ ਕਿਵੇਂ। ਬਾਅਦ 'ਚੋਂ ਪਤਾ ਲੱਗਿਆ ਵੀ ਇਹ ਸਾਈਜ਼ ਜਿਹੜੇ ਨੇ ਕੱਟ ਕੇ ਆ ਦੇਖੋ ਸਾਈਡ ਤੇ ਵੇਚਣ ਵਾਸਤੇ ਇਹਨਾਂ ਨੇ ਰੱਖੇ ਹੋਏ ਹੈਗੇ। ਚਾਹੇ ਤੁਸੀਂ ਰੰਗਦਾਰ ਲੈਣੀਆਂ ਉਹ ਵੀ ਤੁਸੀਂ ਲੈ ਸਕਦੇ ਹੋ। ਵੀ ਇਹਨਾਂ ਨੇ ਦੇਖੋ ਰੰਗ ਬਰੰਗੇ ਰੰਗ ਕੀਤੇ ਹੋਏ ਨੇ। ਚੀਜ਼ ਨਾ ਅੱਖਾਂ ਨੂੰ ਹੀ ਬਹੁਤ ਸੋਹਣੀ ਲੱਗਦੀ ਹੈਗੀ। ਵੀ ਮੈਂ ਵੀ ਫਿਰ ਸੋਚਿਆ ਕਿ ਮੈਂ ਵੀ ਲਵਾਂ ਤੇ ਘਰੇ ਲੈ ਕੇ ਜਾਵਾਂ, ਕਿਉਂਕਿ ਬਹੁਤ ਵਧੀਆ ਚੀਜ਼ ਹੈ ਇਹ। ਕਹਿ ਲਓ ਵੀ ਇਹਦਾ ਕੋਈ ਨੁਕਸਾਨ ਨਹੀਂ ਹੈਗਾ ਜੇ ਆਪਾਂ ਖਾਂਦੇ ਵੀ ਹਾਂ sewiya ਦਾ।
ਆਹ ਦੇਖੋ, ਇਹ ਆਟੇ ਵਾਲੀਆਂ ਨੇਗੀਆਂ ਤੇ ਇਹ ਸੂਜੀ ਮੈਦਾ ਤੇ ਆਟਾ ਹੈ। ਮੈਦੇ ਵਾਲੀ ਚ ਮੈਦਾ ਥੋੜਾ ਘੱਟ ਹੀ ਪੈਂਦਾ ਹੋਊਗਾ ਕਿ ਜ਼ਿਆਦਾ ਹੀ ਪਾਉਂਦੇ ਹੋ?
ਨਹੀਂ, ਮੈਕਸ ਹੀ ਪੈਂਦਾ, ਸੂਜੀ ਤੇ ਮੈਦਾ ਮੈਕਸ ਹੁੰਦਾ ਏ।
ਅੱਛਾ, ਮਿਕਸ ਹੀ ਹੈ।
ਹਾਂਜੀ, ਆਟਾ ਵਾਲਾ ਕੱਲਾ ਹੁੰਦਾ ਏ।
ਠੀਕ ਹੈ, ਠੀਕ ਹੈ। ਇਹ ਤੁਸੀਂ ਕਦੋਂ ਤੋਂ ਕਰ ਰਹੇ ਹੋ ਭੈਣ ਜੀ ਕੰਮ?
ਇਹ ਹੋ ਗਏ ਬਾਰਾਂ ਤੇਰਾਂ ਸਾਲ।
ਅੱਛਾ, ਮਤਲਬ ਤੁਹਾਡਾ ਪੁਰਾਣਾ ਹੀ ਕੰਮ ਹੈਗਾ ਇਹ ਚੱਲਦਾ।
ਹਾਂਜੀ, ਪੁਰਾਣੇ।
ਤੇ ਮੈਨੂੰ ਇਹ ਦੱਸੋ ਵੀ ਜਿਵੇਂ ਹੁਣ ਅੱਜ ਕੱਲ੍ਹ ਨਿਊਡਲਾਂ ਮੈਗੀਆਂ ਲੋਕ ਖਾਂਦੇ ਆ, ਉਹਦੇ ਮੁਕਾਬਲੇ sewiya ਦਾ ਕੀ ਰੁਝਾਨ ਆ? ਲੋਕ ਲੈ ਕੇ ਜਾਂਦੇ ਆ ਇੱਥੋਂ?
ਹਾਂਜੀ, ਵਾਧੂ ਵਾਧੂ।
ਵਾਧੂ ਲੈ ਕੇ ਜਾਂਦੇ ਆ? ਅੱਛਾ, ਆਰਡਰ ਊਡਰ ਸਾਰੇ ਵਧੀਆ ਆਉਂਦੇ ਨੇ ਤੁਹਾਨੂੰ।
ਹਾਂਜੀ ਹਾਂਜੀ।
ਤੇ ਇਹ ਫਿਰ ਜਿਹੜਾ ਧੁਰ ਤੋਂ ਲੈ ਕੇ ਐਂਡ ਤੱਕ ਜਿਵੇਂ ਮੈਂ ਹੁਣ ਦੁਕਾਨਾਂ ਦੇਖੀਆਂ ਨੇਗੀਆਂ, ਇਹ ਸਾਰੀਆਂ ਤੁਹਾਡੀਆਂ ਹੀ ਹੈਗੀਆਂ ਵੀ ਜਿਵੇਂ ਤੁਹਾਡੇ ਸਰਕਲ ਵਾਲੇ ਸਾਰੇ ਬਣਾਉਂਦੇ?
ਹਾਂਜੀ, ਆ ਸਾਡੇ ਆਪਦੀਆਂ ਹੀ ਆ ਵੈਸੇ ਤਾਂ।
ਅੱਛਾ,
ਵੀ ਆਹ ਚਾਰ ਪੰਜ ਘਰ ਅਸੀਂ ਆਪਦੇ ਆ, ਉੱਧਰਲੇ ਘਰ ਹੈ ਵੀ ਇੱਕ ਵਾਰੀ ਕੰਮ ਸਟਾਰਟ ਕੀਤਾ ਸਾਰੇ ਘਰਾਂ ਨੇ।
ਠੀਕ ਹੈ। ਇਹ ਐਡੀ ਲੰਬੀ ਸੇਵੀਂ ਮੈਂ ਪਹਿਲੀ ਵਾਰ ਦੇਖੀ ਵੀ ਇੰਨੀਆਂ ਲੰਬੀਆਂ ਹੁੰਦੀਆਂ ਨੇ sewiya, ਤੇ ਇਹਦੇ ਫਿਰ ਕੱਟ ਲੱਗਦੇ ਆ ਨਾ।
ਤੋੜ ਲੈਂਦੇ ਆ।
ਅੱਛਾ, ਤੇ ਮੈਨੂੰ ਮਸ਼ੀਨ ਦਿਖਾ ਦੋਗੇ ਜ਼ਰਾ ਕਿਹੜੀ ਮਸ਼ੀਨ 'ਚ ਬਣਦੀਆਂ ਨੇ ਇਹ?
ਉਹ ਵੀ ਮਸ਼ੀਨ ਵਿਖਾ ਕੇ ਆਈ
ਉਹ ਮੈਨੂੰ ਮਸ਼ੀਨ ਦਿਖਾਉਣੀ ਹੈ sewiya ਵੱਟਣ ਵਾਲੀ।
ਚਾਹ।
ਆਹ ਸੀ ਦੋਸਤੋ ਮਸ਼ੀਨ ਜਿਹਦੇ 'ਚ ਬਣਦੀਆਂ sewiya. ਇਹ ਮੈਨੂੰ ਦੱਸੋ ਮਾੜਾ ਜਿਹਾ ਤੁਸੀਂ ਵੀ ਕਿਵੇਂ ਪਾ ਕੇ ਕਿਵੇਂ ਕਰੀਦਾ ਸਿਸਟਮ ਇਹ।
ਇਹਦੇ ਵਿੱਚ ਅਸੀਂ ਆਟਾ ਪਾ ਦਿੰਦੇ ਹਾਂ ਤੇ ਇੱਥੋਂ ਜੀ ਆ ਜਾਂਦਾ ਲੱਛਾ ਮਤਲਬ ਸੇਵੀਆਂ।
ਅੱਛਾ ਜੀ। ਅੱਛਾ, ਇਹ ਚੱਲਦੀ ਫਿਰ ਜਨਰੇਟਰ ਵਾਲਾ ਸਿਸਟਮ ਹੀ ਹੈ ਨਾ, ਬਿਜਲੀ ਤੇ ਚੱਲਦੀ ਹੋਣੀ ਆ।
ਹਾਂ, ਨਹੀਂ ਨਹੀਂ, ਆ ਵੀ ਇੰਜਣ ਤੇ ਚਲੇ।
ਆ ਠੀਕ ਹੈ, ਤੇਲ ਪਾਉਣਾ ਪੈਂਦਾ।
ਹਾਂਜੀ,
ਸੌਰੀ, ਹਾਂ ਸੌਰੀ, ਮੈਨੂੰ ਵੀ ਮਿਸ ਅੰਡਰਸਟੈਂਡਿੰਗ ਹੋ ਗਈ ਸੀ। ਅੱਛਾ, ਤੇ ਫਿਰ ਇੱਕ ਵਾਰੀ ਚ ਕਿੰਨੀਆਂ ਕੁ ਦੀਦੀ ਇਹ ਕੱਢ ਦਿੰਦੀ ਹੈਗੀ?
ਇਹ ਕੱਢ ਦਿੰਦੇ ਆ ਦੋ ਘੰਟਿਆਂ 'ਚ, ਮਤਲਬ ਵੀ ਆਪਣਾ ਚਾਲੀ ਆਪਣਾ
ਹਾਂ,
ਕੁਆਂਟਲ ਮਾਲ ਕੱਢ ਦਿੰਦੀਆਂ ਦੋ ਘੰਟਿਆਂ 'ਚ।
ਕੁਆਂਟਲ ਮਾਲ। ਤੇ ਹੁਣ ਜਿਵੇਂ ਤੁਸੀਂ ਬਾਹਰ ਉੱਥੇ ਉਹ ਚਾਦਰਾਂ ਵਿਛਾਈਆਂ ਹੋਈਆਂ ਹੈਗੀਆਂ, ਤੇ ਉਹ ਫਿਰ ਕਿੰਨੇ ਟਾਈਮ 'ਚ ਕੱਢੀਆਂ ਤੁਸੀਂ ਸਾਰੀਆਂ?
ਹਾਂਜੀ। ਇਹ ਲੱਗ ਜਾਂਦੇ ਆ ਵੀ ਇਹ ਤਿੰਨ ਘੰਟੇ ਇਹ ਆ, ਚਾਰ ਪੰਜ ਉਹ, ਉਹਨੂੰ ਪੰਜ ਘੰਟੇ ਛੇ ਘੰਟੇ ਲੱਗ ਜਾਂਦੇ।
ਹਾਂ। ਅੱਛਾ। ਠੀਕ ਹੈ। ਤੇ ਦੀਦੀ, ਜਿਵੇਂ ਹੁਣ ਆਪਾਂ ਕਹੀਏ ਵੀ ਤੁਸੀਂ ਹੁਣ ਇੰਨੀ ਮਿਹਨਤ ਵੀ ਕਰਦੇ ਹੋ, ਆਟਾ ਵੀ ਵਰਤਿਆ ਜਾਂਦਾ, ਜ਼ੋਰ ਲੱਗਦਾ, ਡੀਜ਼ਲ ਪੈਟਰੋਲ ਜੋ ਵੀ ਤੁਸੀਂ ਲਾਉਂਦੇ ਹੋ, ਤੇ ਤੁਹਾਨੂੰ ਮੁੱਲ ਮਿਲ ਜਾਂਦਾ ਤੁਹਾਡਾ, ਮਤਲਬ ਤੁਹਾਡਾ ਕਹਿ ਦਈਏ ਵੀ ਖਰਚਾ ਨਿਕਲ ਆਉਂਦਾ ਗਾ?
ਹਾਂ ਹਾਂ ਹਾਂ। ਖਰਚਾ ਜੇ ਵੀ ਮੈਂ ਮਤਲਬ ਵੀ ਗਾਹਕ ਆ ਜੇ, ਫਿਰ ਸਾਡੇ ਘਰੇ ਬੈਠੇ ਦਿਹਾੜੀ ਪੈ ਜਾਂਦੀ ਹੈ।
ਹੂੰ। ਅੱਛਾ।
ਜੇ ਫਿਰ ਨਾ ਆਵੇ ਤਾਂ ਬਾਹਰ ਵੀ ਜਾਂਦੇ ਆ ਮੁੰਡੇ ਵੇਚਣ।
ਅੱਛਾ ਅੱਛਾ, ਬਾਹਰ ਵੀ ਜਾਂਦੇ ਆ?
ਬਾਹਰ ਵੀ ਜਿਵੇਂ ਸਬਜ਼ੀ ਵੇਚਦੇ ਆ, ਉੱਦਾਂ ਬਾਹਰ ਹੀ ਵੇਚਦੇ ਆ।
ਹਾਂ। ਅੱਛਾ ਅੱਛਾ ਅੱਛਾ। ਤੇ ਬਹੁਤ ਵਧੀਆ ਮੈਨੂੰ ਲੱਗੀਆਂ ਇਹ sewiya ਤੁਸੀਂ ਰੱਖੀਆਂ ਨੇਗੀਆਂ। ਐਂਡ ਪਹਿਲਾਂ ਇੱਕ ਉਹ ਹੱਥ ਵਾਲੀਆਂ ਵੀ ਹੁੰਦੀਆਂ ਨਾ, ਵੀ ਹੱਥ ਨਾਲ ਵੀ ਵੱਟਦੇ ਹੁੰਦੇ ਸੀਗੇ।
ਹਾਂਜੀ, ਉਹ ਵੀ ਕਈ ਬਣਾਉਂਦੇ ਆ।
ਹਾਂ।
ਤੇ ਉਹਦੇ ਤੇ ਮਿਹਨਤ ਬਾਹਲੀ ਹੁੰਦੀ ਆ, ਉਹ ਹੁਣ ਤੈਨੂੰ ਪਤਾ ਵੀ ਜਵਾਕ ਨਹੀਂ ਕਰਨ ਦਿੰਦੇ, ਫਿਰ ਗੰਦੇ ਗੁੰਦੇ ਹੱਥ ਲਾ ਦਿੰਦੇ ਆ।
ਅੱਛਾ ਅੱਛਾ। ਠੀਕ ਹੈ, ਮਤਲਬ ਪੂਰੀ ਸੁੱਚਮ ਨਾਲ ਬਣਾਉਂਦੇ ਹੋ ਤੁਸੀਂ ਵੀ, ਐਂ ਨਹੀਂ ਹੈਗਾ ਵੀ ਕੋਈ ਇਦਾਂ ਹੀ ਜਿਵੇਂ ਹੱਥ।
ਹਾਂਜੀ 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 ਹਾਂਜੀ। ਨਹੀਂ, ਉੱਦਾਂ ਨਹੀਂ, ਹਾਂ।
ਅੱਛਾ, ਵੀ ਸਾਫ਼ ਸਫਾਈ ਨਾਲ ਹਨਾ।
ਹਾਂ ਹਾਂ।
ਚਲੋ ਬਹੁਤ ਵਧੀਆ ਗੱਲ ਹੈ, ਮੈਨੂੰ ਬਹੁਤ ਸੋਹਣਾ ਲੱਗਿਆ ਤੁਹਾਡਾ।
ਬਣਾ ਲਓ।
ਤੇ ਇਹ ਮਸ਼ੀਨ ਦੀਦੀ, ਇਹ ਮਸ਼ੀਨ ਫਿਰ ਤੁਸੀਂ ਇੱਕ ਟਾਈਮ ਹੀ ਲਾਉਂਦੇ ਹੋਗੇ?
ਹਾਂਜੀ।
ਇੱਕ ਟਾਈਮ ਹੀ ਲਾਉਂਦੇ ਹੋ ਮਸ਼ੀਨ? ਸਾਰੀਆਂ ਜਿਹੜੀਆਂ ਬਣਾਉਣੀਆਂ ਇੱਕੋ ਵਾਰੀ 'ਚ ਬਣਾ ਲੈਂਦੇ ਹੋ ਹਨਾ?
ਹਾਂਜੀ, ਇੱਕੋ ਵਾਰੀ ਬਣਾ ਲੈਂਦੇ।
ਅੱਛਾ ਅੱਛਾ।
ਵੀਡੀਓ ਪਾਰਦੀ ਜਵਾਕਾਂ ਦੀ ਸਾਡੀ ਵੀਡੀਓ ਪਾਰਦੀ।
ਆਉਂਦੀਆਂ sewiya ਬਣਾਉਣੀਆਂ ਹੈਂ? ਗੁਲਗੁਲੇ ਵਰਗੇ ਤਾਂ ਇਹ ਆਪ ਹੋਏ ਪਏ ਨੇ sewiya ਖਾ ਖਾ ਕੇ। ਹੈਂ ਬਈ। ਭੈਣ ਜੀ, ਇਹਦੀ ਅਹ, ਕੀ ਕੀਮਤ ਕੀ ਹੈ, ਕਿਵੇਂ ਕਿੰਨੇ ਰੁਪਏ ਚ ਦਿੰਦੇ ਹੋ ਤੁਸੀਂ?
ਇਹ ਸੱਠ ਪੈਂਹਠ ਰੁਪਏ ਵੇਚ ਦਿੰਦੇ ਅਸੀਂ।
ਕਿੱਲੋ ਦੇ ਹਿਸਾਬ ਨਾਲ?
ਹਾਂ ਹਾਂਜੀ ਹਾਂਜੀ, ਕਿੱਲੋ ਦੇ ਹਿਸਾਬ ਨਾਲ।
ਅੱਛਾ ਅੱਛਾ, ਸੱਠ ਪੈਂਹਠ ਰੁਪਏ ਕਿੱਲੋ। ਤੇ ਮੈਨੂੰ ਇਹ ਦੱਸ ਦਿਓ ਵੀ ਇਹ ਅਹ, ਕੀ ਲੋਕੇਸ਼ਨ ਆ ਵੀ ਤੁਹਾਡੇ ਇੱਥੇ ਆਈਏ, ਵੀ ਤੁਹਾਡੇ ਨਾਲ ਆ ਕੇ sewiya ਲੈ ਕੇ ਜਾਣ ਤੁਹਾਡੇ ਕੋਲੋਂ ਲੋਕ। ਇਹ ਰਸਤਾ ਮੈਨੂੰ ਦੱਸੋ ਕੀ ਕਿਹੜਾ ਪੈਂਦਾ ਹੈ ਜਿੱਥੇ ਆਪਾਂ ਖੜੇ।
ਹਾਂਜੀ। ਇਹ ਵੱਡੀ ਪੰਜ ਗਰਾਈ ਕਲਾਂ ਤੇ ਮੋਗਾ ਰੋਡ ਹੈ।
ਹਾਂ। ਅੱਛਾ।
ਹਾਂਜੀ।
ਸੋ ਵੀ ਦੋਸਤੋ, ਕੋਟ ਕਪੂਰੇ ਤੋਂ ਮੋਗਾ ਰੋਡ ਜਦੋਂ ਆਪਾਂ ਜਾਂਦੇ ਆ ਤਾਂ ਰਸਤੇ 'ਚ ਤੁਹਾਨੂੰ ਇਹ sewiya ਮਿਲਣਗੀਆਂ। ਮੈਨੂੰ ਤਾਂ ਦੇਖਣ 'ਚ ਬੜੀਆਂ ਕਮਾਲ ਦੀਆਂ ਲੱਗੀਆਂ ਹਨਾ, ਕਿਉਂਕਿ ਮੈਂ ਨਿਊਡਲ ਬਹੁਤ ਘੱਟ, ਮੈਂ ਖਾਂਦੀ ਹੋਈ ਨਹੀਂ ਹੈਗੀ ਵੈਸੇ ਤਾਂ। ਪਰ sewiya ਸਾਡਾ ਅਸਲ ਉਹ ਹੈ, ਪਹਿਲਾਂ ਮਾਵਾਂ sewiya ਬਣਾ ਕੇ ਦਿੰਦੀਆਂ ਹੁੰਦੀਆਂ ਸੀ ਆਪਣੇ ਬੱਚਿਆਂ ਨੂੰ, ਬੱਚੇ ਖੁਸ਼ ਹੋ ਜਾਂਦੇ ਸੀਗੇ। ਤੇ ਅੱਜ ਕੱਲ੍ਹ ਦੇ ਬੱਚੇ ਤਾਂ ਫਾਸਟ food ਤੇ ਗਿੱਝੇ ਹੋਏ ਨੇ, ਪਰ ਇਹ ਸਾਡੀ ਵਿਰਾਸਤ ਆ, ਇਹ ਸਾਡਾ ਖਾਣ ਪੀਣ ਜਿਹੜਾ ਇਹ ਵਿਰਾਸਤ 'ਚ ਮਿਲਿਆ, ਬਹੁਤ ਵਧੀਆ। ਕੋਈ ਐਂ ਨਹੀਂ ਹੁੰਦਾ ਵੀ ਇਹ ਕੋਈ ਫਾਸਟ food 'ਚ ਆ ਜਾਂਦਾ। ਸੋ ਇਹ ਜ਼ਰੂਰ ਖਾਇਆ ਕਰੋ। ਐਂਡ ਆਓ, ਜੇ ਤੁਸੀਂ ਇੱਧਰ ਨੂੰ ਆਓਗੇ ਕੋਟਕਪੂਰੇ ਤੋਂ ਮੋਗਾ ਰੋਡ ਤੇ, ਤੁਹਾਨੂੰ ਦੂਰੋਂ ਹੀ ਦਿਖ ਜਾਣਗੀਆਂ, ਵਾਧੂ ਸਾਰੀਆਂ ਸਟਾਲਾਂ ਲੱਗੀਆਂ ਨੇ। ਕੀਮਤ ਵੀ ਕੋਈ ਬਹੁਤੀ ਜ਼ਿਆਦਾ ਨਹੀਂ, ਜਿੱਥੇ ਅਸੀਂ ਇੰਨੀ ਮਹਿੰਗੀਆਂ ਮਹਿੰਗੀਆਂ ਬਾਹਰੋਂ ਖਾ ਲੈਂਦੇ ਤੇ ਤਾਂ ਪੈਂਹਠ ਰੁਪਏ ਦੇ ਵਿੱਚ ਕਿੱਲੋ ਦੇ ਹਿਸਾਬ ਨਾਲ ਹੀ ਮਿਲਦੀਆਂ। ਸੋ ਆਇਓ ਜ਼ਰੂਰ ਤੇ ਸਪੋਰਟ ਜ਼ਰੂਰ ਕਰਿਓ।